ਚਿੱਟੇ ਮੋਤੀਏ ਰਿਗਾਰਡਿੰਗ ਬਹੁਤ ਸਾਰੀ ਕੁਐਰੀਜ਼ ਆਈਆਂ ਸੀਗੀਆਂ, ਬਹੁਤ ਸਾਰੇ ਫੋਨਸ ਆਏ ਸੀਗੇ ਮੈਨੂੰ ਵੀ ਤੇ ਡਾਕਟਰ ਰਾਜਨ ਨੂੰ ਵੀ। ਸੋ ਉਹਨਾਂ ਸਾਰੀ ਕੁਐਰੀਜ਼ ਨੂੰ ਕਿ ਲੈਂਸ ਕਿਹੜਾ ਪੈਣਾ ਚਾਹੀਦਾ, ਕਿ ਲੈਂਸ ਤੋਂ ਬਿਨਾਂ ਵੀ ਕੈਟਰੈਕਟ ਆਈ ਸਰਜਰੀ ਹੋ ਸਕਦੀ ਹੈ।
ਚਿੱਟਾ ਮੋਤੀਆ ਆ, ਪਹਿਲੀ ਗੱਲ ਤਾਂ ਇਹ ਕੋਈ ਬਿਮਾਰੀ ਨਹੀਂ ਹੈ। ਅਸੀਂ ਚਿੱਟਾ ਮੋਤੀਆ ਹੀ ਸਾਫ਼ ਕਰਾਉਣਾ ਤੇ ਇਹਦੇ ਲੈਂਸ ਤੋਂ ਬਿਨਾਂ ਵੀ ਗੱਲ ਬਣ ਸਕਦੀ। ਸੋ ਚਿੱਟਾ ਮੋਤੀਆ ਜਿਹੜਾ ਹੈ, ਜੋ ਲੈਂਸ ਕੁਦਰਤੀ ਸੀ, ਜਿਹੜਾ ਹੁਣ ਚਿੱਟਾ ਮੋਤੀਆ ਬਣ ਚੁੱਕਾ, ਕੈਟਰੈਕਟ ਬਣ ਚੁੱਕਾ, ਜਦੋਂ ਉਸ ਲੈਂਸ ਨੂੰ ਅਸੀਂ ਰਿਮੂਵ ਕਰਾਂਗੇ, ਉਸ ਜਗ੍ਹਾ ਤੇ ਅਸੀਂ ਦੂਸਰਾ ਲੈਂਸ ਰੱਖਾਂਗੇ ਹੀ ਰੱਖਾਂਗੇ।
ਹੂੰ ਹੂੰ ਰੱਖਾਂਗੇ।
ਤੇ ਅਸੀਂ ਸਵੇਰੇ ਕੈਟਰੈਕਟ ਸਰਜਰੀ ਕਰਦੇ ਹਾਂ ਔਰ ਜਦੋਂ ਪੈਚ ਜਿਹੜਾ ਉਤਾਰਦੇ ਹਾਂ 2 ਘੰਟੇ ਬਾਅਦ, ਤੇ ਸ਼ਾਮ ਤੱਕ ਜਿਹੜਾ ਪੇਸ਼ੈਂਟ ਹੈ ਉਹ ਆਪਣਾ ਫੋਨ 'ਤੇ ਦੇਖ ਰਿਹਾ ਹੁੰਦਾ ਹੈ।
ਤਾਂ ਅਸੀਂ ਪੁੱਛਿਆ ਕਿ ਕਿਸੇ ਨੇ ਜੇ ਲੈਂਸ ਪਵਾਇਆ ਬਟ ਫਿਰ ਵੀ ਉਹਨਾਂ ਨੂੰ ਚਸ਼ਮਾ ਲਾਉਣ ਦੀ ਲੋੜ ਪੈ ਰਹੀ ਹੈ।
ਦੇ ਲਈ ਵੀ ਸੋਲੂਸ਼ਨ ਹੈ। ਅਸੀਂ ਲੈਂਸ ਚੇਂਜ ਨਹੀਂ ਕਰਦੇ, ਜਿਹੜਾ ਲੈਂਸ ਪਹਿਲਾਂ ਪਿਆ ਹੈ ਉਸ ਦੇ ਉੱਪਰ ਹੀ ਇੱਕ ਹੋਰ ਲੈਂਸ ਇੰਪਲਾਂਟ ਕਰ ਦਿੰਦੇ ਹਾਂ। ਫਿਰ ਸਾਡੇ ਕੋਲ ਕੁਐਸਚਨ ਆਉਂਦੇ ਆ ਕਿ ਲੈਂਸ ਅਸੀਂ ਇਸ ਕਰਕੇ ਨਹੀਂ ਪਾਉਣਾ ਕਿਉਂਕਿ ਅਸੀਂ ਅੱਖ 'ਚ ਛਿੱਟੇ ਮਾਰ ਲਏ, ਅਸੀਂ ਅੱਖ ਮਾਰ ਲਈ ਤਾਂ ਲੈਂਸ ਸਾਡੇ ਹਿਲ ਜੂਗੇ। ਤਾਂ ਮੈਂ ਇਹ ਵੀ ਤੁਹਾਡੀ ਗੱਲ ਕਲੀਅਰ ਕਰਦਾ ਕਿ ਲੈਂਸ ਅੱਖ ਦੇ ਵਿੱਚ ਫਿਕਸ ਹੋ ਜਾਂਦੇ ਹੈ।
ਹੈਲੋ, ਹਾਈ ਅਰਿਤ। ਹਾਂਜੀ, ਕਿਵੇਂ ਹੋ? ਓ, ਅੰਕਲ ਦਾ ਚਿੱਟਾ ਮੋਤੀਆ ਹੈ। ਹਾਂ, ਪਾਪਾ ਨੂੰ ਵੀ ਸੀਗਾ। ਮੈਂ 6-7 ਮਹੀਨੇ ਪਹਿਲੇ ਉਹਨਾਂ ਦਾ ਆਪਰੇਟ ਕਰਵਾਇਆ ਹੈ। ਹਾਂ, ਬਟ ਆਫ ਕੋਰਸ ਡਾਕਟਰ ਰਾਜਨ। ਨਹੀਂ, ਕੋਈ ਕੰਪਲਿਕੇਸ਼ਨਸ ਨਹੀਂ ਆਈਆਂ ਸੀ। ਆਈ ਨੋ ਅੰਕਲ ਡਰਾਈਵਿੰਗ ਕਰਦੇ ਨੇ, ਉਹਨਾਂ ਦੇ ਲਈ ਵੀ ਲੈਂਸ ਹੈ। ਅਰੇ ਮੈਨੂੰ ਪਤਾ ਆ, ਕੋਈ ਡਰ ਵਾਲੀ ਗੱਲ ਨਹੀਂ ਹੈਗੀ। ਅੱਛਾ ਸੁਣ ਮੇਰੀ ਗੱਲ, ਮੈਨੂੰ ਪਤਾ ਤੇਰੀ ਬਹੁਤ ਸਾਰੀ ਕੁਐਰੀਜ਼ ਹੈ, ਲੋਕਾਂ ਨੂੰ ਡਰ ਵੀ ਲੱਗਦਾ ਔਰ ਈਵਨ ਤੈਨੂੰ ਨਹੀਂ, ਜਿਨ੍ਹਾਂ ਜਿਨ੍ਹਾਂ ਨੇ ਡਾਕਟਰ ਰਾਜਨ ਦੀ ਉਹ ਵੀਡੀਓ ਨੂੰ ਦੇਖਿਆ ਸੀਗਾ, ਕੈਟਰੈਕਟ ਆਈ ਸਰਜਰੀ ਵਾਲੀ ਵੀਡੀਓ ਨੂੰ, ਉਸ ਤੋਂ ਬਾਅਦ ਉਹਨਾਂ ਦੀ ਬਹੁਤ ਸਾਰੀ ਕੁਐਰੀਜ਼ ਮੈਨੂੰ ਵੀ ਪਰਸਨਲੀ ਆਈਆਂ ਸੀ। ਸੋ ਹੁਣ ਮੈਨੂੰ ਲੱਗਦਾ ਕਿ ਡਾਕਟਰ ਰਾਜਨ ਨਾਲ ਇੱਕ ਹੋਰ ਇੰਟਰੈਕਸ਼ਨ ਕਰਨੀ ਚਾਹੀਦੀ ਤੇ ਉਹਨਾਂ ਤੋਂ ਹੀ ਪੁੱਛਦੇ ਹਾਂ ਕਿ ਆਖਿਰ ਕਿਵੇਂ ਸਰਜਰੀਜ਼ ਹੋ ਸਕਦੀਆਂ ਕੰਪਲਿਕੇਸ਼ਨਸ ਫ੍ਰੀ ਤੇ ਕਿਹੜੇ ਲੈਂਸ ਬੈਸਟ ਹੁੰਦੇ ਨੇ ਪੇਸ਼ੈਂਟਸ ਲਈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਕੀਰਤੀ ਪਾਠਕ। ਸਵਾਗਤ ਕਰਦੀ ਹਾਂ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਤੋਂ। ਤੇ ਚਿੱਟੇ ਮੋਤੀਏ ਰਿਗਾਰਡਿੰਗ ਬਹੁਤ ਸਾਰੀ ਕੁਐਰੀਜ਼ ਆਈਆਂ ਸੀਗੀਆਂ, ਬਹੁਤ ਸਾਰੇ ਫੋਨਸ ਆਏ ਸੀਗੇ ਮੈਨੂੰ ਵੀ ਤੇ ਡਾਕਟਰ ਰਾਜਨ ਨੂੰ ਵੀ। ਸੋ ਉਹਨਾਂ ਸਾਰੀ ਕੁਐਰੀਜ਼ ਨੂੰ ਕਿ ਲੈਂਸ ਕਿਹੜਾ ਪੈਣਾ ਚਾਹੀਦਾ, ਕਿ ਲੈਂਸ ਤੋਂ ਬਿਨਾਂ ਵੀ ਕੈਟਰੈਕਟ ਆਈ ਸਰਜਰੀ ਹੋ ਸਕਦੀ ਹੈ ਔਰ ਕਿਹੜੇ ਪ੍ਰੋਫੈਸ਼ਨ ਦੇ ਅਕੋਰਡਿੰਗ ਕਿਹੜਾ ਲੈਂਸ ਹੋਣਾ ਚਾਹੀਦਾ, ਕਿ ਆਪਰੇਟ ਤੋਂ ਬਾਅਦ ਅੱਖਾਂ ਤੋਂ ਪਾਣੀ ਰਿਸਦਾ। ਸੋ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਲੈ ਕੇ ਮੈਂ ਹਾਜ਼ਰ ਹੋ ਚੁੱਕੀ ਹਾਂ ਖੁਦ ਆਪ ਡਾਕਟਰ ਰਾਜਨ ਦੇ ਨਾਲ। ਸੋ ਸਵਾਗਤ ਹੈ ਸਭ ਤੋਂ ਪਹਿਲੇ ਬਹੁਤ ਬਹੁਤ ਸਰ, ਔਰ ਇਸੇ ਦੇ ਨਾਲ thank you so much ਕਿ ਤੁਸੀਂ ਹਰ ਵਾਰ ਸਾਡੇ ਨਾਲ ਜੁੜਦੇ ਹੋ ਔਰ ਵੈਲਿਊਬਲ ਇਨਫੋਰਮੇਸ਼ਨ ਸ਼ੇਅਰ ਕਰਦੇ ਹੋ।
ਬਹੁਤ ਬਹੁਤ ਧੰਨਵਾਦ, ਤੁਸੀਂ ਫੇਰ ਆਪਣੇ ਚੈਨਲ ਤੇ ਮੈਨੂੰ ਆਉਣ ਦਾ ਮੌਕਾ ਦਿੱਤਾ ਔਰ ਆਪਾਂ ਕੋਸ਼ਿਸ਼ ਕਰਾਂਗੇ ਕਿ ਜੋ ਚਿੱਟਾ ਮੋਤੀਆ ਹੈ ਔਰ ਜੋ ਲੈਂਸਸ ਪਾਉਣੇ ਹਨ ਉਹਦੇ ਬਾਰੇ ਜੋ ਵੀ ਸਾਡੇ ਕੋਲ ਕੁਐਸਚਨਸ ਆਉਂਦੇ ਹਨ, ਲੋਕੀ ਸਾਨੂੰ ਸਵਾਲ ਪੁੱਛਦੇ ਹਨ, ਆਪਾਂ ਬਹੁਤ ਹੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਸਾਰੇ ਉਹਨਾਂ ਦੇ ਆਨਸਰ ਦੇ ਸਕੀਏ।
ਜੀ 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 ਸਰ, ਸੋ ਬਹੁਤ ਸਾਰੇ ਕਾਲ ਸਾਨੂੰ ਵੀ ਆਏ, ਮੈਨੂੰ ਵੀ ਕੁਐਰੀਜ਼ ਆਈਆਂ, ਤੁਹਾਨੂੰ ਵੀ ਆਈਆਂ। ਸੋ ਸਭ ਤੋਂ ਜ਼ਿਆਦਾ ਕੁਐਰੀ ਰਿਗਾਰਡਿੰਗ ਚਿੱਟੇ ਮੋਤੀਏ ਦੀ ਕਿਹੜੀ ਆਈ ਤੁਹਾਨੂੰ?
ਸਭ ਤੋਂ ਜ਼ਿਆਦਾ ਜੋ ਚਿੱਟੇ ਮੋਤੀਏ ਲੋਕੀ ਇਹ ਪੁੱਛਦੇ ਆ ਕਿ ਅਸੀਂ ਚਿੱਟਾ ਮੋਤੀਆ ਹੀ ਸਾਫ਼ ਕਰਾਉਣਾ ਤੇ ਇਹਦੇ ਲੈਂਸ ਤੋਂ ਬਿਨਾਂ ਵੀ ਗੱਲ ਬਣ ਸਕਦੀ ਹੈ, ਕਿ ਐਦਾਂ ਹੋ ਕਿ ਤੁਸੀਂ ਸਾਡਾ ਕਿਸੇ ਲੇਜ਼ਰ ਦੇ ਨਾਲ ਚਿੱਟਾ ਮੋਤੀਆ ਸਾਫ਼ ਕਰ ਦਿਓ, ਬਟ ਲੈਂਸ ਨਾ ਪਾਓ।
ਜੀ ਜੀ
ਤਾਂ ਮੈਂ ਉਹਨਾਂ ਨੂੰ ਇਹ ਬੜੀ ਜੋ ਕਲੀਅਰ ਗੱਲ ਕਰਦਾ ਹੁੰਦਾ ਕਿ ਜਿਹੜਾ ਚਿੱਟਾ ਮੋਤੀਆ ਆ, ਪਹਿਲੀ ਗੱਲ ਤਾਂ ਇਹ ਕੋਈ ਬਿਮਾਰੀ ਨਹੀਂ ਆ।
ਬਿਮਾਰੀ ਨਹੀਂ ਹੈ।
ਪਰਮਾਤਮਾ ਨੇ ਸਾਡੀ ਅੱਖ ਦੇ ਵਿੱਚ ਇੱਕ ਲੈਂਸ ਦਿੱਤਾ ਹੁੰਦਾ ਜਿਹੜਾ ਪਾਣੀ ਦੀ ਤਰ੍ਹਾਂ ਸਾਫ਼ ਹੁੰਦਾ, ਬਟ ਵਿਦ ਟਾਈਮ ਏਜ ਦੇ ਹਿਸਾਬ ਦੇ ਨਾਲ ਜਿੱਦਾਂ ਏਜ ਵੱਧਦੀ ਹੈ ਤਾਂ ਉਹ ਥੋੜਾ ਧੁੰਦਲਾ ਪੈਣਾ ਸ਼ੁਰੂ ਹੋ ਜਾਂਦਾ ਹੈ, ਉਹ 'ਚ ਜੋ ਬਲਰਿੰਗ ਸ਼ੁਰੂ ਹੋ ਜਾਂਦੀ ਹੈ, ਧੁੰਦਲਾਪਨ ਸ਼ੁਰੂ ਹੋ ਜਾਂਦਾ, ਜਿਹਨੂੰ ਅਸੀਂ ਚਿੱਟਾ ਮੋਤੀਆ ਕਹਿ ਦਿੰਦੇ ਹਾਂ।
ਕਹਿੰਦੇ ਆ।
ਸੋ ਚਿੱਟਾ ਮੋਤੀਆ ਜਿਹੜਾ ਹੈ, ਜੋ ਲੈਂਸ ਕੁਦਰਤੀ ਸੀ, ਜਿਹੜਾ ਹੁਣ ਚਿੱਟਾ ਮੋਤੀਆ ਬਣ ਚੁੱਕਾ, ਕੈਟਰੈਕਟ ਬਣ ਚੁੱਕਾ, ਜਦੋਂ ਉਸ ਲੈਂਸ ਨੂੰ ਅਸੀਂ ਰਿਮੂਵ ਕਰਾਂਗੇ, ਉਸ ਜਗ੍ਹਾ ਤੇ ਅਸੀਂ ਦੂਸਰਾ ਲੈਂਸ ਰੱਖਾਂਗੇ ਹੀ ਰੱਖਾਂਗੇ।
ਹੂੰ ਹੂੰ ਰੱਖਾਂਗੇ ਰੱਖਾਂਗੇ।
ਉਸ ਨੂੰ ਅਸੀਂ ਖਾਲੀ ਨਹੀਂ ਛੱਡ ਸਕਦੇ।
ਨਹੀਂ ਛੱਡ ਸਕਦੇ।
ਤੁਸੀਂ ਬਹੁਤ ਪਹਿਲਾਂ ਦੇਖਿਆ ਹੋਣਾ, ਅੱਜ ਤੋਂ 30 40 ਸਾਲ ਪਹਿਲਾਂ, ਕਿ ਜਿਨ੍ਹਾਂ ਬਜ਼ੁਰਗਾਂ ਦੇ ਚਿੱਟੇ ਮੋਤੀਏ ਦੇ ਕੈਂਪਾਂ 'ਚ ਆਪਰੇਸ਼ਨ ਹੁੰਦਾ ਸੀ, ਉਹਨਾਂ ਦੇ ਮੋਟੀ-ਮੋਟੀ ਐਨਕ ਲੱਗਦੀ ਸੀ। ਸੋ ਉਹ ਇਸੇ ਕਰਕੇ ਲੱਗਦੀ ਸੀ ਕਿ ਜੋ ਲੈਂਸ ਨਹੀਂ ਉਦੋਂ ਹੁੰਦੇ ਸੀਗੇ।
ਹੂੰ ਹੂੰ ਹੂੰ
ਲੈਂਸ ਨਹੀਂ ਪਾਉਂਗੇ ਤਾਂ ਬਹੁਤ ਮੋਟੀ ਐਨਕ ਉਦੋਂ ਲੱਗਦੀ ਸੀ।
ਮੋਟੀ ਐਨਕ ਲੱਗਦੀ ਹੁੰਦੀ ਸੀ।
ਬਟ ਹੁਣ ਤਾਂ ਅਸੀਂ ਸੋਚ ਵੀ ਨਹੀਂ ਸਕਦੇ ਕਿ ਜੇ ਕੈਟਰੈਕਟ ਸਰਜਰੀ ਹੈ, ਚਿੱਟੇ ਮੋਤੀ ਦਾ ਆਪਰੇਸ਼ਨ ਹੈ, ਉਹਦੇ ਵਿੱਚ ਲੈਂਸ ਨਹੀਂ ਪਾਉਣਾ।
ਨਹੀਂ ਪਾਉਣਾ।
ਸੋ ਇਹ ਤਾਂ ਨੈਕਸਟ ਟੂ ਇੰਪੋਸੀਬਲ ਹੈ ਕਿ ਇਹ ਪੋਸੀਬਲ ਹੀ ਨਹੀਂ ਹੈ।
ਇੰਪੋਸੀਬਲ, ਪੋਸੀਬਲ ਹੀ ਨਹੀਂ
ਜੇ ਕੈਟਰੈਕਟ ਸਰਜਰੀ ਕਰਵਾਉਣੀ ਹੈ ਤੇ ਲੈਂਸ ਪਾਉਣਾ ਹੀ ਹੈ।
ਹੈ। ਲੈਂਸ ਪਵਾਉਣੀ ਹੈ।
ਜੀ।
ਇੱਕ ਲੋਕਾਂ ਨੂੰ ਇਹ ਹੁੰਦਾ ਸੀਗਾ ਕਿ ਪਾਣੀ ਬਹੁਤ ਰਿਸਦਾ ਆ, ਕਿ ਅਸੀਂ ਕੈਟਰੈਕਟ ਸਰਜਰੀ ਕਰਵਾਉਂਦੇ ਸੀ ਨਾ ਜਦੋਂ, ਤਾਂ ਹੱਥੀਂ ਕੀਤੀ ਜਾਂਦੀ ਸੀਗੀ, ਮੈਨੂਅਲੀ ਹੁੰਦੀ ਸੀ। ਹੁਣ ਰੋਬੋਟਿਕ ਕੈਟਰੈਕਟ ਸਰਜਰੀ ਸਾਡੇ ਇੱਥੇ ਹੋਈ ਹੈ। ਮੈਨੂੰ ਪਿਛਲੀ ਵਾਰ ਤੁਸੀਂ ਮਸ਼ੀਨੀ ਦਿਖਾਇਆ ਕਿ ਕਿਵੇਂ ਤੁਸੀਂ ਮਸ਼ੀਨ ਦੇ ਨਾਲ ਪੂਰੀ ਰੋਬੋਟਿਕ ਉਸ ਨਿਊ ਟੈਕਨੋਲੋਜੀ ਦੇ ਨਾਲ ਤੁਸੀਂ ਕੀਤਾ। ਸੋ ਉਸ ਦੇ ਵਿੱਚ ਕਿੰਨੀ ਸਭ ਤੋਂ ਵੱਡੀ ਕੰਪਲਿਕੇਸ਼ਨ ਜਿਹੜੀ ਹੁੰਦੀ ਸੀ, ਉਹ ਕਿਹੜੀ ਇਰੈਡੀਕੇਟ ਕੀਤੀ ਗਈ ਹੈ, ਹਟਾ ਦਿੱਤੀ ਗਈ ਹੈ?
ਤੁਸੀਂ ਦੇਖਿਆ ਹੋਣਾ ਕਿ ਪਹਿਲਾਂ ਜਦੋਂ ਚਿੱਟੇ ਮੋਤੀ ਆਪਰੇਸ਼ਨ ਹੁੰਦੇ ਸੀਗੇ, ਉਹਦੇ ਵਿੱਚ ਉਹ ਇਹ ਕਰਦੇ ਸੀਗੇ ਕਿ 10 ਕੁ ਦਸਾਂ ਦੀਆਂ ਤਾਂ ਅੱਖਾਂ ਬਣੀਆਂ ਹੀ ਨਹੀਂ ਜੀ, ਉਹ ਤਾਂ ਚਲੋ ਜੋ ਸੀਗਾ, ਜਦੋਂ ਅਸੀਂ ਵੀ ਕੈਂਪਾਂ ਦੇ ਵਿੱਚ ਕਈ ਵਾਰੀ ਜਦੋਂ ਜਾਂਦੇ ਹੁੰਦੇ ਸੀਗੇ। ਬਟ ਹੁਣ ਤਾਂ ਇੰਨੀ ਜ਼ਿਆਦਾ ਐਡਵਾਂਸਮੈਂਟ ਆ ਗਈ ਹੈ ਕਿ ਜੇ ਤੁਸੀਂ 6/6 ਨਹੀਂ ਦੇ ਰਹੇ ਹੋ, ਕੋਈ ਉਹ ਪੇਸ਼ੈਂਟ ਕਹਿੰਦਾ ਕਿ ਮੇਰੇ ਤੋਂ ਲਾਸਟ ਲਾਈਨ ਦੇ ਵਿੱਚ ਉਹ ਅਕਸ਼ਰ ਨਹੀਂ ਪੜ੍ਹ ਹੋ ਰਿਹਾ, ਕਿਉਂਕਿ ਅੱਖਾਂ ਦਾ ਇੰਨਾ ਜ਼ਿਆਦਾ ਲੋਕਾਂ ਦੀ ਡਿਪੈਂਡੈਂਸੀ ਹੋ ਗਈ ਹੈ। ਸਾਰਾ ਦਿਨ ਫੋਨ ਹੈ, ਸੋਸ਼ਲ ਮੀਡੀਆ ਹੈ, ਟੀਵੀ ਹੈ, ਸਾਰਾ ਦਿਨ ਉਹਨਾਂ ਨੇ ਕੰਮ ਕਰਨੇ ਹਨ। ਸੋ ਇਸ ਤਰੀਕੇ ਵਿੱਚ ਜਿਹੜੀ ਜੋ ਪ੍ਰੀਸੀਜ਼ਨ ਹੈ, ਜੋ ਐਕਿਊਰੇਸੀ ਹੈ, ਉਹ ਇੰਨੀ ਜ਼ਿਆਦਾ ਸਾਨੂੰ ਦੇਣੀ ਪੈਂਦੀ ਹੈ ਪੇਸ਼ੈਂਟਸ ਨੂੰ, ਔਰ ਉਹਨਾਂ ਦੀ ਜੋ ਡਿਮਾਂਡਸ, ਜੋ ਵਿਜ਼ੂਅਲੀ ਜੋ ਰਿਕਵਰੀ ਹੈ, ਉਹਨੂੰ ਬਹੁਤ ਫਾਸਟ ਕਰਨਾ ਪੈਂਦਾ, ਕਿਉਂਕਿ ਕਿਸੇ ਕੋਲ ਟਾਈਮ ਨਹੀਂ ਹੈ।
ਦੇਣੀ ਪੈਂਦੀ ਹੈ। ਫਾਸਟ ਕਰਨਾ।
ਹਰ ਕੋਈ ਕਹਿੰਦਾ ਹੈ ਕਿ ਅਸੀਂ ਹੁਣ ਉਹ ਚੀਜ਼ਾਂ, ਉਹ ਦਿਨ ਨਹੀਂ ਹੈ ਕਿ ਜਿਸ ਤਰ੍ਹਾਂ ਹੁਣ ਮਹੀਨਾ ਸਾਨੂੰ ਕੈਟਰੈਕਟ ਸਰਜਰੀ ਤੋਂ ਬਾਅਦ ਰੈਸਟ ਕਰਨੀ ਪੈਣੀ ਆ, ਸਾਨੂੰ ਕਾਲੀਆਂ ਐਨਕਾਂ ਲਗਾਉਣੀਆਂ, ਹਰੀ ਜਿਹੀ ਪੱਟੀ ਲਗਾਉਣੀ ਆ।
ਰੈਸਟ ਕਰ ਸਕੇ। ਨਹੀਂ, ਕੁਝ ਵੀ ਨਹੀਂ ਹੁੰਦਾ।
ਇਸ ਤਰ੍ਹਾਂ ਦਾ ਹੁਣ ਕੁਝ ਨਹੀਂ ਹੈ। ਹੁਣ ਤਾਂ ਇਸ ਤਰ੍ਹਾਂ ਕੀਤੇ ਕਿ ਅਸੀਂ ਸਵੇਰੇ ਕੈਟਰੈਕਟ ਸਰਜਰੀ ਕਰਦੇ ਹਾਂ ਔਰ ਜਦੋਂ ਪੈਚ ਜਿਹੜਾ ਉਤਾਰਦੇ ਹਾਂ 2 ਘੰਟੇ ਬਾਅਦ, ਤਾਂ ਸ਼ਾਮ ਤੱਕ ਜਿਹੜਾ ਪੇਸ਼ੈਂਟ ਹੈ ਉਹ ਆਪਣਾ ਫੋਨ 'ਤੇ ਦੇਖ ਰਿਹਾ ਹੁੰਦਾ ਹੈ।
ਤੇ ਜਿਹੜੀ ਉਹ ਬਲਰ ਵਿਜ਼ਨ ਹੁੰਦੀ ਹੈ, ਉਹ ਕਲੀਅਰ ਹੋ ਜਾਂਦੀ ਆਲਮੋਸਟ।
ਹਾਂ, ਜਦ ਕਿ ਸਾਡੇ ਵੱਲੋਂ ਇਹ ਰਿਕਮੈਂਡਡ ਨਹੀਂ ਹੁੰਦਾ। ਅਸੀਂ ਨਹੀਂ ਕਹਿੰਦੇ ਕਿ ਤੁਸੀਂ 24 ਘੰਟੇ ਤੱਕ ਫੋਨ ਦੇਖੋ, ਬਟ ਕਈ ਪੇਸ਼ੈਂਟ ਜੋ ਅਸੀਂ ਦੇਖਦੇ ਆ ਕਿ ਉਹ ਮੈਸੇਜ ਵਗੈਰਾ ਟਾਈਪ ਕਰ ਰਹੇ ਹੁੰਦੇ ਆ ਸ਼ਾਮ ਤੱਕ।
ਬਟ ਨਾਰਮਲ ਵਿਜ਼ਨ ਵੀ ਕਾਫੀ ਜ਼ਿਆਦਾ ਕਲੀਅਰ ਹੋ ਜਾਂਦੀ ਹੈ ਵਿਦ
ਬਹੁਤ ਜ਼ਿਆਦਾ, ਇੰਨੀ ਜ਼ਿਆਦਾ ਰਿਕਵਰੀ। ਜਿਹੜੀ ਰੋਬੋਟਿਕ ਕੈਟਰੈਕਟ ਸਰਜਰੀ ਦੀ ਆਪਾਂ ਗੱਲ ਕਰ ਰਹੇ ਹਾਂ, ਉਹਦੇ ਵਿੱਚ ਤਾਂ ਬਲੇਡਲੈਸ ਸਰਜਰੀ ਹੈ, ਨਾ ਟੀਕਾ, ਨਾ ਟਾਂਕਾ, ਨਾ ਦਰਦ, ਨਾ ਦਾਖਲਾ।
ਜੀ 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 ਕੁਝ ਵੀ ਨਹੀਂ ਲੱਗਦਾ।
ਔਰ ਉਹ ਜਿਹੜੀ ਇੰਨੀ ਅੱਛੀ ਸਰਜਰੀ ਹੈ ਕਿ ਉਹਦੇ ਵਿੱਚ ਜਿਹੜੀ ਸੇਫਟੀ ਬਹੁਤ ਜ਼ਿਆਦਾ, ਐਕਿਊਰੇਸੀ ਬਹੁਤ ਜ਼ਿਆਦਾ, ਬਲੇਡ ਨਹੀਂ ਲੱਗਦਾ ਔਰ ਇਹਦੀ ਰਿਕਵਰੀ ਬੜੀ ਫਾਸਟ ਹੈ, ਕਿਉਂਕਿ ਸਾਰਾ ਕੁਝ ਲੇਜ਼ਰ ਨਾਲ ਹੁੰਦਾ ਹੈ। ਜਿੱਦਾਂ ਮੈਨੂਅਲੀ ਅਸੀਂ ਪਹਿਲਾਂ ਇੱਕ ਕੱਟ ਦਿੰਦੇ ਸੀ, ਕੱਟ ਦੇ ਕੇ ਰੈਕਸਿਸ ਕਰਦੇ ਸੀ, ਫਿਰ ਜਿਹੜਾ ਜੋ ਕੈਟਰੈਕਟ ਸੀ ਉਸ ਨੂੰ ਬ੍ਰੇਕ ਕਰਦੇ ਸੀ, ਫਿਰ ਉਸ ਨੂੰ, ਤੋ ਇਹਦੇ ਵਿੱਚ ਜੋ ਇਹ ਸਾਰੀਆਂ ਚੀਜ਼ਾਂ ਹੁੰਦੀਆਂ, ਸਾਰੀਆਂ ਲੇਜ਼ਰ ਦੇ ਨਾਲ ਹੀ ਹੁੰਦੀਆਂ ਔਰ ਇਹ ਬੜਾ ਹੀ ਅੱਛਾ ਜੋ ਪੇਸ਼ੈਂਟ ਦੇ ਲਈ ਬਹੁਤ ਅੱਛਾ ਹੈ।
ਉਹ ਲੇਜ਼ਰ ਦੇ ਨਾਲ ਹੋ ਜਾਂਦੀ ਹੈ। ਔਰ ਇਹਦੇ ਨਾਲ ਹੀ ਮੈਨੂੰ ਲੱਗਦਾ ਕਿ ਲੇਜ਼ਰ ਵਰਡ ਅਸੀਂ ਯੂਜ਼ ਕੀਤਾ, ਕੁਝ ਲੋਕਾਂ ਲਈ ਕਨਫਿਊਜ਼ਨ ਹੋ ਗਈ ਕਿ ਲੇਜ਼ਰ ਹੋ ਰਿਹਾ ਤਾਂ ਲੈਂਸ ਪਾਉਣ ਦੀ ਲੋੜ ਨਹੀਂ ਹੈਗੀ, ਬਟ ਇਦਾਂ ਨਹੀਂ ਹੈ।
ਲੋੜ ਨਹੀਂ ਹੈ ਜੀ।
ਬਸ ਇਹ ਕਿ ਕੱਟ ਨਹੀਂ ਲੱਗਦਾ ਪਿਆ, ਵਿਦਆਊਟ ਕੱਟ।
ਜੋ ਕੁਝ ਹੋ ਰਿਹਾ ਹੈਗਾ ਉਹਦੇ ਵਿੱਚ ਸਿਰਫ ਜੋ ਸਭ ਕੁਝ ਲੇਜ਼ਰ ਨਾਲ ਹੋ ਰਿਹਾ।
ਹੂੰ ਹੂੰ ਹੂੰ
ਜੇ ਇਨਸੀਜ਼ਨ ਵੀ ਬਲੇਡ ਨਾਲ ਨਹੀਂ ਬਣ ਰਹੇ, ਉਹ ਵੀ ਲੇਜ਼ਰ ਨਾਲ ਹੀ ਬਣ
ਲੇਜ਼ਰ ਨਾਲ ਬਣ ਰਹੀ ਹੈ। ਸੋ ਇਸੇ ਦੇ ਨਾਲ ਸਰ ਮੈਂ ਪੁੱਛਣਾ ਚਾਹੂੰਗੀ ਕਿ ਹੁਣ ਤੁਸੀਂ ਕਿਹਾ ਕਿ ਬਹੁਤ ਜਲਦੀ ਰਿਕਵਰੀ ਹੋ ਜਾਂਦੀ, ਕਿੰਨੀ ਦੇਰ 'ਚ ਇੱਕ ਪਰਸਨ ਜਿਹਦਾ ਪ੍ਰੋਫੈਸ਼ਨਲ ਵਰਕ ਸਾਰਾ ਕਰਦੇ ਨੇ, ਕਿੰਨੀ ਦੇਰ 'ਚ ਉਹ ਰਿਜ਼ਿਊਮ ਕਰ ਸਕਦੇ ਆਪਣਾ ਕੰਮ?
ਅਸੀਂ 48 ਆਵਰਸ ਤੋਂ ਬਾਅਦ ਮੋਸਟਲੀ ਜੋ ਸਾਡੇ ਪੇਸ਼ੈਂਟ ਸਾਨੂੰ ਆਪਣੇ ਕੰਮ ਤੇ ਚਲ ਜਾਂਦੇ ਆ। ਔਰ ਅਸੀਂ ਵੀ ਕਹਿੰਦੇ ਆ ਕਿ ਤੁਸੀਂ 48 ਆਵਰਸ ਤੋਂ ਬਾਅਦ ਜੇ ਤੁਹਾਡਾ ਅੰਦਰ ਕੰਮ ਹੈ ਜਿੱਥੇ ਧੂੜ ਮਿੱਟੀ ਜ਼ਿਆਦਾ ਨਹੀਂ ਹੈ, ਕੋਈ ਇਨਫੈਕਸ਼ਨ ਦਾ ਸੋਰਸ ਨਹੀਂ ਹੈ, ਤਾਂ ਤੁਸੀਂ ਆਪਣੇ ਕੰਮ ਰਿਜ਼ਿਊਮ ਕਰ ਸਕਦੇ ਹੋ। ਸੋ ਇਹ ਬੜੀ ਈਜ਼ੀ ਸਰਜਰੀ ਹੋ ਗਈ ਹੈ ਔਰ ਐਡਵਾਂਸਮੈਂਟ ਦੇ ਨਾਲ ਨਾਲ ਪੇਸ਼ੈਂਟ ਨੂੰ ਬਹੁਤ ਫਾਇਦਾ ਹੋਇਆ।
ਈਜ਼ੀ ਸਰਜਰੀ। ਸੋ ਸਰ, ਹੁਣੀ ਮੇਰੇ ਰੀਸੈਂਟਲੀ ਫਰੈਂਡ ਦਾ ਵੀ ਫੋਨ ਆਇਆ, ਉਹ ਆਪਣੇ ਪਾਪਾ ਦਾ, ਉਹਨਾਂ ਦਾ ਚਿੱਟਾ ਮੋਤੀਆ ਉਤਰਿਆ ਤੇ ਉਹ ਕਹਿ ਰਹੇ ਸੀ ਕਿ ਪਾਪਾ ਲਈ as per in regard to their profession also ਔਰ ਉਹਨਾਂ ਦੇ ਬਜਟ ਦੇ ਰਿਗਾਰਡ ਵੀ ਕਿ ਕਿਹੜਾ ਲੈਂਸ ਬੈਸਟ ਰਹੇਗਾ ਉਹਦੇ ਪਾਪਾ ਦੇ ਲਈ। ਸੋ ਉਹਦੇ ਬਾਰੇ ਜਾਣਨਾ ਚਾਹਾਂਗੀ ਕਿ ਕਿਹੜਾ ਲੈਂਸ ਬੈਸਟ ਰਹਿ ਸਕਦਾ।
ਬਿਲਕੁਲ, ਲੈਂਸਸ ਬਾਰੇ ਮੈਂ ਬਹੁਤ ਕਲੀਅਰ ਕਰਦਾ। ਚਿੱਟੇ ਮੋਤੀਏ ਦਾ ਆਪਰੇਸ਼ਨ ਕਰਵਾਉਣਾ ਤੇ ਲੈਂਸ ਪਾਉਣਾ ਹੀ ਪੈਣਾ, ਨੰਬਰ 1। ਨੰਬਰ 2, ਜਿਹੜਾ ਇੱਕ ਵਾਰੀ ਤੁਸੀਂ ਲੈਂਸ ਇੰਪਲਾਂਟ ਕਰਵਾ ਲਿਆ, ਉਹ ਦੁਬਾਰਾ ਸਾਰੀ ਲਾਈਫ ਚੇਂਜ ਨਹੀਂ ਹੋਣਾ। ਹਾਂ, ਇਹ ਗੱਲ ਵੀ ਬਹੁਤ ਜਿਹੜੀ ਹੈ ਉਸ ਜੋ ਹਰ ਕਿਸੇ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਇਹ ਕੋਈ ਲੈਂਸ ਦੀ ਜਿਹੜੀ ਕੈਟਰੈਕਟ ਸਰਜਰੀ, ਅਸੀਂ ਲੈਂਸ ਇੱਕ ਵਾਰੀ ਪਵਾ ਲਿਆ, ਇਹ ਨਹੀਂ ਹੈ ਕਿ ਅਸੀਂ ਚਲੋ ਹੁਣ ਅਗਲੀ ਵਾਰੀ ਵਧੀਆ ਪਵਾ ਲਾਂਗੇ, ਇਸ ਵਾਰੀ ਐਵਰੇਜ ਜਿਹਾ ਲੈਂਸ।
ਜੀ ਜੀ
ਤੇ ਜਿਹੜਾ ਇੱਕ ਵਾਰੀ ਜਿਹੜੀ ਅੱਖ ਦੇ ਵਿੱਚ ਲੈਂਸ ਇੰਪਲਾਂਟ ਹੋ ਗਿਆ, ਉਹ ਦੁਬਾਰਾ ਚੇਂਜ ਨਹੀਂ ਹੋਣਾ। ਸਾਨੂੰ ਸਾਰੀ ਲਾਈਫ ਉਸ ਲੈਂਸ ਦੇ ਨਾਲ ਹੀ ਗੁਜ਼ਾਰਾ ਕਰਨਾ ਪੈਣਾ ਹੈ।
So you have to be very sure, very clear.
It should be very clear ਕਿ ਜਿਹੜਾ ਲੈਂਸ ਤੁਸੀਂ ਇੱਕ ਵਾਰੀ ਪਾ ਲਿਆ, ਸਾਰੀ ਲਾਈਫ ਤੁਹਾਨੂੰ ਉਹਦੇ ਨਾਲ ਹੀ ਜਿੰਨਾ ਵੀ ਦਿਖਦਾ ਹੈ ਤੁਹਾਨੂੰ ਉਹਦੇ ਨਾਲ ਹੀ ਗੁਜ਼ਾਰਾ ਕਰਨਾ ਪੈਣਾ।
Life ਉਹੀ ਹੋਣਾ ਚਾਹੀਦਾ। ਜੀ।
ਸੋ ਆਪਣੇ ਲੈਂਸ ਦੀ ਚੋਇਸ ਜਿਹੜੀ ਹੈ, ਚਿੱਟੇ ਮੋਤੀਏ ਦੇ ਆਪਰੇਸ਼ਨ ਤੋਂ ਬਾਅਦ ਜਿਹੜਾ ਤੁਸੀਂ ਅੱਖ ਦੇ ਵਿੱਚ ਲੈਂਸ ਪਾਉਣਾ ਹੈ, ਉਹਦੀ ਚੋਇਸ ਬਹੁਤ ਜ਼ਰੂਰੀ ਹੈ। ਉਹਦੇ ਬਾਰੇ ਜ਼ਰੂਰ ਆਪਣੇ ਡਾਕਟਰ ਨਾਲ ਡਿਸਕਸ਼ਨ ਕਰੋ ਕਿ ਮੇਰੇ ਤੁਸੀਂ ਕਿਹੜਾ ਲੈਂਸ ਪਾਉਣ ਜਾ ਰਹੇ ਹੋ।
ਡਿਸਕਸ਼ਨ ਕਰੋ।
ਸਾਡੇ ਕੋਲ ਕੋਈ ਵੀ ਆਉਂਦਾ ਤਾਂ ਅਸੀਂ ਉਹਨਾਂ ਨਾਲ ਜੋ 4-5 ਮਿੰਟ ਦੀ ਕਾਉਂਸਲਿੰਗ ਕਰੀਦੀ ਹੈ ਕਿ ਤੁਹਾਨੂੰ ਕਿਹੜਾ ਲੈਂਸ ਵਧੀਆ ਹੈ। ਜਿੱਦਾਂ ਇੰਡੀਅਨ ਹਾਊਸ ਵਾਈਫਸ, ਜਿਹੜੀਆਂ ਹਾਊਸ ਵਾਈਫਸ, ਉਹਨਾਂ ਨੇ ਦਾਲ ਚੌਲ ਚੁਗਣੀ ਹੁੰਦੀ ਹੈ, ਸੂਈ ਸਿਲਾਈ ਦਾ ਕੰਮ ਕਰਨਾ ਹੁੰਦਾ, ਤੇ ਉਹਨਾਂ ਦੀ ਅਸੀਂ ਐਡਵਾਈਸ ਕਰਦੇ ਹਾਂ ਕਿ ਤੁਸੀਂ ਜਿਹੜੇ ਹੈ ਬਾਈਫੋਕਲ ਲੈਂਸਸ ਉਹ ਪਾਓ।
ਹੂੰ ਹੂੰ
ਉਹਦੇ ਨਾਲ ਤੁਹਾਨੂੰ ਫਾਇਦਾ ਕੀ ਹੋਣਾ ਕਿ ਤੁਹਾਡੇ ਨੇੜੇ ਦੇ ਕੰਮ ਵੀ ਸਾਰੇ ਬਿਨਾਂ ਐਨਕ ਤੋਂ ਹੋਣੇ ਆ ਔਰ ਦੂਰ ਦਾ ਵੀ ਕੰਮ ਜਿਹੜੇ ਹੈ ਉਹ ਬਿਨਾਂ ਐਨਕ ਤੋਂ ਹੋਣੇ ਆ।
ਠੀਕ ਹੈ। ਦੂਰ ਦਾ ਵੀ ਹੋਣਾ।
ਸੋ ਇੰਡੀਅਨ ਫੀਮੇਲਸ ਜਿਨ੍ਹਾਂ ਨੇ ਘਰ 'ਚ ਘਰੇਲੂ ਕੰਮ ਕਰਨੇ ਹਨ, ਉਹਨਾਂ ਦੇ ਲਈ ਬਾਈਫੋਕਲ ਲੈਂਸਸ ਬੈਸਟ ਹਨ।
ਬੈਸਟ ਹਨ।
ਸੋ ਉਹ ਬਾਈਫੋਕਲ ਲੈਂਸ ਪਾਉਣ। ਹੁਣ ਇਹ ਜਿਹੜੇ ਲੈਂਸਸ ਹਨ, ਇਸ ਤੋਂ ਅੱਗੇ ਆ ਜਾਂਦੇ ਟਰਾਈਫੋਕਲ। ਟਰਾਈਫੋਕਲ ਲੈਂਸ ਮਤਲਬ ਦੂਰ ਦੀ ਨਜ਼ਰ ਵੀ ਬਹੁਤ ਸੋਹਣੀ ਹੁੰਦੀ ਹੈ, ਨੇੜੇ ਦੀ ਔਰ ਇੰਟਰਮੀਡੀਏਟ ਵੀ। ਨੇੜੇ ਦੀ ਨਜ਼ਰ ਅਸੀਂ ਇਸ ਨੂੰ ਕਹਿੰਦੇ ਆ 33 ਸੈਂਟੀਮੀਟਰ ਔਰ ਇੰਟਰਮੀਡੀਏਟ ਵਿਜ਼ਨ ਇਹ 60 ਸੈਂਟੀਮੀਟਰ, 45 ਸੈਂਟੀਮੀਟਰ ਤੋਂ ਇੰਟਰਮੀਡੀਏਟ ਵਿਜ਼ਨ ਕਹਿੰਦੇ ਆ। ਉਸ ਤੋਂ ਅੱਗੇ ਦੂਰ ਦੀ ਵਿਜ਼ਨ ਹੁੰਦੀ ਹੈ।
ਦੂਰ ਦੀ ਹੋ ਜਾਂਦੀ।
ਇੰਟਰਮੀਡੀਏਟ ਵਿਜ਼ਨ ਮਤਲਬ ਜਿਹੜੀ ਵਿਚਕਾਰਲੀ ਹੈ, ਉਹ ਜੇ ਕਿਸੇ ਨੇ ਲੈਪਟਾਪ ਤੇ ਕੰਮ ਕਰਨਾ ਹੈ, ਸਕਰੀਨ ਤੇ ਕੰਮ ਕਰਨਾ ਹੈ, ਉਹਨਾਂ ਦੇ ਲਈ ਅੱਛੀ ਹੁੰਦੀ ਹੈ।
ਵਿਚਕਾਰਲੀ।
ਸੋ ਜਿਹੜੇ ਮੇਲਸ ਹਨ ਜਾਂ ਬੈਂਕਰਸ ਹਨ, ਜਿਹੜੇ ਆਫਿਸ ਦੇ ਵਿੱਚ ਜੌਬ ਕਰਦੇ ਹਨ, ਬਿਲਕੁਲ, ਜਿਨ੍ਹਾਂ ਨੇ ਇੱਥੇ ਵੀ ਸਕਰੀਨ ਵੀ ਦੇਖਣੀ ਹੈ, ਫੋਨ ਵੀ ਦੇਖਣਾ ਹੈ, ਆਪਣਾ ਅਖਬਾਰ ਵੀ ਪੜ੍ਹਨੀ ਹੈ, ਉਹਨਾਂ ਦੇ ਟਰਾਈਫੋਕਲ ਲੈਂਸਸ ਬੈਸਟ ਹਨ।
ਕਾਰਪੋਰੇਟ ਪੀਪਲ।
ਆਫਿਸ ਜੌਬ ਹੈ ਜਿਹਨਾਂ ਉਹਨਾਂ ਦੇ ਲਈ ਟਰਾਈਫੋਕਲ ਲੈਂਸਸ ਬੈਸਟ ਹਨ।
ਆਫਿਸ ਜੌਬ ਹੈ, ਠੀਕ ਹੈ। ਬੈਸਟ ਹਨ।
ਪਰ ਟਰਾਈਫੋਕਲ ਲੈਂਸ ਜੇ ਤੁਸੀਂ ਪਾਉਣੇ ਹਨ ਤਾਂ ਇੱਕ ਚੀਜ਼ ਜ਼ਰੂਰ ਤੁਹਾਨੂੰ ਕਲੀਅਰ ਹੋਣੀ ਚਾਹੀਦੀ ਆ ਕਿ ਤੁਹਾਡੀ ਨਾਈਟ ਲਾਈਫ, ਕਿਉਂਕਿ ਬਾਈਫੋਕਲ ਜਾਂ ਟਰਾਈਫੋਕਲ ਲੈਂਸਸ ਜਿਹੜੇ ਰਾਤ ਨੂੰ ਡਰਾਈਵਿੰਗ ਕਰਦੇ ਹਨ, ਉਹਨਾਂ ਦੇ ਅਸੀਂ ਬਿਲਕੁਲ ਨਹੀਂ ਪਾ ਸਕਦੇ। ਜੀ, ਕਿਉਂਕਿ ਜਿਹੜੇ ਰਾਤ ਨੂੰ ਜਦੋਂ ਇਹ ਲੈਂਸ ਟਰਾਈਫੋਕਲ, ਬਾਈਫੋਕਲ ਉਹਨਾਂ ਦੇ ਪਾਉਂਦੇ ਆ ਤੇ ਜਦੋਂ ਰਾਤ ਨੂੰ ਅੱਗੇ ਤੋਂ ਲਾਈਟਸ ਆਉਂਦੀਆਂ ਹਨ ਤਾਂ ਉਹਨਾਂ ਦੀਆਂ ਲਾਈਟਾਂ ਫੈਲਦੀਆਂ ਹਨ, ਤਾਂ ਉਹਨਾਂ ਲਈ ਉਹ ਪ੍ਰੋਬਲਮ ਹੋ ਸਕਦੀ ਹੈ। ਸੋ ਇਸ ਕਰਕੇ ਮੈਂ ਬਾਰ-ਬਾਰ ਕਹਿਣਾ ਕਿ ਜਦੋਂ ਵੀ ਤੁਸੀਂ ਅੱਖਾਂ ਦੇ ਵਿੱਚ ਲੈਂਸ ਪਾਉਣਾ ਹੈ ਤੇ ਆਪਣੇ ਸਰਜਨ ਨਾਲ, ਜਿਹਨੇ ਵੀ ਤੁਹਾਡਾ ਲੈਂਸ ਪਾਉਣਾ ਹੈ, ਉਹਨਾਂ ਨਾਲ ਜ਼ਰੂਰ ਜੋ ਹੈ ਡਿਸਕਸ ਕਰੋ ਕਿ ਤੁਸੀਂ ਸਾਡੇ ਕਿਹੜਾ ਲੈਂਸ ਇੰਪਲਾਂਟ ਕਰਨ ਜਾ ਰਹੇ ਹੋ।
ਉਹਨਾਂ ਨੇ ਸਾਰੀ ਚੀਜ਼ਾਂ ਡਿਸਕਸ ਡਿਸਕਸ ਕਰੋ
ਇਸ ਤਰ੍ਹਾਂ ਨਾ ਹੋਵੇ ਕਿ ਉਹ ਬਾਅਦ ਦੇ ਵਿੱਚੋਂ ਉਹ ਜਿਹੜਾ ਲੈਂਸ ਹੈ ਤੁਹਾਡੇ ਲਈ ਇੱਕ ਪ੍ਰੋਬਲਮ ਦਾ ਕਾਰਨ ਬਣ ਜਾਏ। ਔਰ ਫਿਰ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਅਲੱਗ-ਅਲੱਗ ਪ੍ਰੋਫੈਸ਼ਨਸ ਦੀ ਗੱਲ ਕਰਦੇ ਹਾਂ, ਫਿਰ ਆਪਾਂ ਡਰਾਈਵਰਸ ਦੀ ਗੱਲ ਕਰਦੇ ਹਾਂ, ਕਿਉਂਕਿ ਆਪਾਂ ਉਹਨਾਂ ਦੇ ਟਰਾਈਫੋਕਲ ਜਾਂ ਬਾਈਫੋਕਲ ਲੈਂਸ ਨਹੀਂ ਪਾ ਸਕਦੇ, ਪਰ ਉਹਨਾਂ ਨੂੰ ਵੀ ਤਾਂ ਨਜ਼ਦੀਕ ਦਾ ਦੇਖਣ ਦੀ ਜ਼ਰੂਰਤ ਪੈਂਦੀ ਹੈ।
ਦੇਖਣ ਦੀ ਜ਼ਰੂਰਤ ਹੈ।
ਤਾਂ ਉਹਨਾਂ ਦੇ ਅੱਜ ਕੱਲ੍ਹ ਸਾਡੇ ਤੋਂ ਬਹੁਤ ਅੱਛੇ ਈਡੋਫ ਲੈਂਸਸ ਹਨ ਜਾਂ EMB extended ਮੋਨੋਵਿਜ਼ਨ ਲੈਂਸਸ ਹਨ। ਇਹ ਇਸ ਤਰ੍ਹਾਂ ਦੇ ਲੈਂਸਸ ਹਨ ਜਿਹਦੇ ਨਾਲ ਤੁਹਾਨੂੰ ਫੋਨ ਵਗੈਰਾ ਹੈ ਜਾਂ ਕੋਈ ਸਕਰੀਨ ਹੈ, ਉਹ ਵੀ ਤਾਂ ਦਿਖਦੀ ਹੈ ਔਰ ਦੂਰ ਦਾ ਵੀ ਕਲੀਅਰ ਦਿਖਦਾ ਹੈ ਔਰ ਲਾਈਟਸ ਵੀ ਨਹੀਂ ਪੈਂਦੀਆਂ, ਜਿੱਦਾਂ ਸਾਹਮਣੇ ਤੋਂ ਲਾਈਟਸ ਆਉਂਦੀਆਂ ਹਨ, ਉਹ ਨਹੀਂ ਪੈਂਦੀਆਂ।
ਉਹ ਨਹੀਂ ਪੈਂਦੀਆਂ।
ਸੋ ਜੋ ਵੀ ਮੇਰੇ ਡਰਾਈਵਰ ਵੀਰ ਹਨ, ਉਹਨਾਂ ਦੇ ਲਈ ਜ਼ਰੂਰੀ ਹੈ ਕਿ ਜਦੋਂ ਵੀ ਤੁਸੀਂ ਆਪਣਾ ਲੈਂਸ ਪਾਉਣਾ ਹੈ ਤਾਂ ਇਹ ਬਾਰੇ ਜ਼ਰੂਰ ਡਾਕਟਰ ਦੇ ਨਾਲ ਕਾਉਂਸਲਿੰਗ ਕਰੋ ਕਿ ਇਸ ਤਰ੍ਹਾਂ ਨਾ ਹੋਵੇ ਕੋਈ ਟਰਾਈਫੋਕਲ, ਬਾਈਫੋਕਲ ਲੈਂਸ ਪਵਾ ਕੇ ਫਿਰ ਤੁਹਾਡੇ ਲਈ ਦਿੱਕਤ ਆ ਜਾਵੇ। ਔਰ ਸ਼ੂਗਰ ਵਾਲੇ ਜੋ ਪੇਸ਼ੈਂਟਸ ਹਨ, ਉਹਨਾਂ ਦੇ ਲਈ ਵੀ ਬਹੁਤ ਜ਼ਰੂਰੀ ਹੈ ਕਿ ਉਹ ਵੀ ਆਪਣਾ ਜੋ ਲੈਂਸ ਹਨ, ਉਹ ਜੇ ਕੋਸ਼ਿਸ਼ ਹੈ ਕਰਨ ਕਿ ਰੋਬੋਟਿਕ ਸਰਜਰੀ ਦੇ ਨਾਲ ਕਰਾਉਣ ਔਰ ਲੈਂਸਸ ਵੀ EMB ਪਵਾਉਣ ਔਰ ਦੂਰ ਨੇੜੇ ਵਾਲੇ ਇਕੱਠੇ ਜਿਹੜੇ ਲੈਂਸਸ ਜ਼ਿਆਦਾਤਰ ਅਸੀਂ ਸ਼ੂਗਰ ਵਾਲੇ ਪੇਸ਼ੈਂਟ ਦੇ ਨਹੀਂ ਐਡਵਾਈਸ ਕਰਦੇ। ਸੋ ਅਲੱਗ-ਅਲੱਗ ਪ੍ਰੋਫੈਸ਼ਨਸ ਹੈ, ਜਿਸ ਤਰ੍ਹਾਂ ਦਾ ਵੀ ਕੋਈ ਪ੍ਰੋਫੈਸ਼ਨ ਹੈ, ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਆਹ ਜੋ ਲੈਂਸ ਹੈ ਇਹ ਤੁਹਾਡੇ ਲਈ ਠੀਕ ਨਹੀਂ ਹੈ, ਤੁਹਾਡੇ ਲਈ ਇਹ ਲੈਂਸ ਬੈਟਰ ਹੈ। ਸੋ ਇਹਦਾ ਬਹੁਤ ਫਾਇਦਾ ਹੁੰਦਾ ਹੈ, ਕਿਉਂਕਿ ਉਸ ਲੈਂਸ ਦੇ ਨਾਲ ਹੀ ਤੁਸੀਂ ਸਾਰੀ ਲਾਈਫ ਜੋ ਹੈ ਉਹ ਉਹਦਾ ਗੁਜ਼ਾਰਾ ਕਰਨਾ ਹੁੰਦਾ ਹੈ।
So now I know the reason, ਕਿਉਂਕਿ ਇਹਨਾਂ ਨਾਲ ਇੰਟਰੈਕਸ਼ਨ ਕਰਨ ਤੋਂ ਪਹਿਲੇ ਜਦ ਮੈਂ ਬਾਹਰ ਬੈਠੀ ਸੀ, ਇਹਨਾਂ ਨਾਲ ਗੱਲਬਾਤ ਕਰ ਰਹੀ ਸੀ, ਤੁਸੀਂ ਆਪਣੇ ਪੇਸ਼ੈਂਟਸ ਨੂੰ ਇਹੀ ਪੁੱਛ ਰਹੇ ਸੀ ਕਿ ਤੁਸੀਂ ਡਰਾਈਵਿੰਗ ਕਰਦੇ ਹੋ, ਤੁਸੀਂ ਕੀ ਕੰਮ ਕਰਦੇ ਹੋ। ਸੋ ਉਸ ਵੇਲੇ ਮੈਨੂੰ ਸਮਝ ਨਹੀਂ ਆਇਆ ਤੁਸੀਂ ਕਿਉਂ ਪੁੱਛ ਰਹੇ ਹੋ। That was the counselling you were telling them ਕਿ ਤੁਸੀਂ ਕੀ ਕਰਦੇ ਹੋ, ਤਾਂ ਮੈਂ ਉਸ ਅਕੋਰਡਿੰਗ ਤੁਹਾਨੂੰ ਸੁਜੈਸਟ
ਬਿਲਕੁਲ, counselling is very important. ਪ੍ਰੋਫੈਸ਼ਨ ਬਹੁਤ ਜ਼ਰੂਰੀ ਆ। ਟੀਚਰਸ ਹਨ, ਸਾਰਾ ਦਿਨ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਕਰਨਾ ਹੈ, ਉਹਨਾਂ ਦੇ ਲਈ ਅੱਛਾ, ਹੋਰ ਇੱਕ ਬਹੁਤ ਗੱਲ, ਸਿੰਗਰਸ। ਸਾਡੇ ਕੋਲ ਬਹੁਤ ਸਾਰੇ ਸਿੰਗਰਸ, ਬਹੁਤ ਵੱਡੇ ਵੱਡੇ ਸਿੰਗਰਸ ਆਉਂਦੇ ਹਨ, ਉਹਨਾਂ ਦੇ ਅਸੀਂ ਸਰਜਰੀ ਕੀਤੀ ਹੈ ਔਰ ਉਹਨਾਂ ਨੇ ਜਦੋਂ ਉਹਨਾਂ ਨੇ ਪੜ੍ਹ ਪੜ੍ਹ ਕੇ ਗਾਣਾ ਹੁੰਦਾ ਹੈ ਤਾਂ ਉਹ ਐਨਕ ਨਹੀਂ, ਕਿਉਂਕਿ ਪਰਫਾਰਮ ਕਰ ਰਹੇ ਹੈ ਹਜ਼ਾਰਾਂ ਲੋਕਾਂ ਦੇ ਸਾਹਮਣੇ, ਤੇ ਤੁਸੀਂ ਜਦੋਂ ਐਨਕ ਲਗਾ ਕੇ ਪੜ੍ਹਦੇ ਆ ਤਾਂ ਥੋੜਾ ਔਕਵਰਡ ਲੱਗਦਾ।
ਪਰਫਾਰਮ ਕਰ ਕਨਸਰਟਸ, ਔਕਵਰਡ ਲੱਗਦਾ ਹੈ।
ਤੇ ਉਹਨਾਂ ਦੇ ਲਈ ਅਸੀਂ ਬਹੁਤ ਹੀ ਸਪੈਸ਼ਲ ਲੈਂਸਸ ਜੋ ਹਨ, ਉਹਨਾਂ ਨੂੰ ਉਹਨਾਂ ਦੇ ਦੱਸਦੇ ਹਾਂ ਔਰ ਬਹੁਤ ਸਾਰੇ ਸਿੰਗਰ ਸਾਡੇ ਤੋਂ ਲੈਂਸ ਪਵਾ ਕੇ ਆਪਣੀ ਲਾਈਫ ਔਰ ਆਪਣੀ ਪਰਫਾਰਮੈਂਸ ਜੋ ਹਨ ਬਹੁਤ ਅੱਛੀਆਂ ਔਰ ਫੋਨ ਕਰਕੇ thanks ਕਹਿੰਦੇ ਆ ਕਿ ਤੁਸੀਂ ਇਹ ਲੈਂਸ ਸਾਨੂੰ ਐਡਵਾਈਸ ਕੀਤੇ ਹੈ ਔਰ ਸਾਨੂੰ ਹੁਣ ਐਨਕ ਦੀ ਜ਼ਰੂਰਤ ਨਹੀਂ ਪੈਂਦੀ ਔਰ ਅਸੀਂ ਸਾਰਾ ਜੋ ਹੈ ਆਪਣੇ ਕੰਮ ਕਰਦੇ ਹਾਂ।
ਜ਼ਰੂਰਤ
ਸੋ ਪ੍ਰੋਫੈਸ਼ਨ ਵਾਈਜ਼ ਹਰ ਬੰਦੇ ਦੇ ਲਈ ਹਰ ਸਪੈਸ਼ਲ ਲੈਂਸ ਹੈ, ਉਹਦੇ ਲਈ ਜ਼ਰੂਰ ਜੋ ਕਾਉਂਸਲਿੰਗ ਹੈ ਉਹ ਡਾਕਟਰ ਦੇ ਨਾਲ ਕਰਨੀ ਚਾਹੀਦੀ ਹੈ।
ਲੈਂਸ That is the reason I said ਕਿ ਜੇ ਤੁਹਾਡਾ ਡਿਸੀਜਨ ਜਿਹੜਾ ਹੈ ਅੱਖਾਂ ਨੂੰ ਲੈ ਕੇ ਬੈਸਟ ਹੋਣਾ ਚਾਹੀਦਾ and you have to be here, ਕਿਉਂਕਿ ਇਹ ਬੈਸਟ ਗਾਈਡ ਕਰ ਸਕਦੇ ਨੇ। ਸੋ ਹੁਣ ਗੱਲ ਕਰ ਸਰ, ਪ੍ਰੋਫੈਸ਼ਨਲੀ ਤਾਂ ਅਸੀਂ ਗੱਲ ਕੀਤੀ, ਬਟ ਐਜ਼ ਪਰ ਬਜਟ ਕਿ ਕਿਸ ਰੇਂਜ ਦੇ ਅਕੋਰਡਿੰਗਲੀ ਜਿਹੜੇ ਲੈਂਸਸ ਹੁੰਦੇ ਨੇ, if we can give a rough idea to our viewers?
ਹਾਂ, ਇਹਦੇ 'ਚ ਜੋ ਇੱਕ ਆਈਡੀਆ ਜ਼ਰੂਰ, ਕਿਉਂਕਿ ਜਦੋਂ ਪ੍ਰਾਈਸ ਦੀ ਗੱਲ ਆਉਂਦੀ ਹੈ ਤਾਂ ਨਾਰਮਲੀ ਤਾਂ ਜਿਹੜੇ ਲੈਂਸਸ ਹਨ ਉਹ 12,000 ਤੋਂ, ਜੋ ਮੋਨੋਫੋਕਲ ਲੈਂਸਸ ਹਨ, ਮੋਨੋਫੋਕਲ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਸਿਰਫ ਦੂਰ ਦਾ ਲੈਂਸ ਅਸੀਂ ਪਾ ਦਿੰਦੇ ਹਾਂ, ਨੇੜੇ ਦੀ ਐਨਕ ਲੱਗਦੀ ਹੈ, ਉਹ ਸਟਾਰਟ ਹੋ ਜਾਂਦੇ ਆ।
ਸਟਾਰਟ ਹੋ ਜਾਂਦੇ।
ਬਟ ਫਿਰ ਜਦੋਂ ਇਹ ਟਰਾਈਫੋਕਲ ਜਾਂ ਮਲਟੀਫੋਕਲ ਤੱਕ ਆਉਂਦੇ ਹਨ ਤੇ ਮਲਟੀਫੋਕਲ ਜਿਹੜਾ ਲੈਂਸ ਹੈ ਇੱਕ ਅੱਖ ਦਾ, ਉਹ 45,000 ਤੱਕ ਆਉਂਦਾ ਹੈ। ਤੇ ਉਸ ਤੋਂ ਬਾਅਦ ਫਿਰ ਜਦੋਂ ਟਰਾਈਫੋਕਲ ਸ਼ੁਰੂ ਹੋ ਜਾਂਦੇ ਹਨ ਤਾਂ ਟਰਾਈਫੋਕਲ ਫਿਰ 75,000, 75,000, ਫਿਰ 1 ਲੱਖ ਦਾ, ਇਸ ਤਰ੍ਹਾਂ ਦੇ ਅਲੱਗ-ਅਲੱਗ ਕੰਪਨੀਆਂ ਦੇ।
ਕੰਪਨੀਜ਼ ਆਉਂਦੇ।
ਬਹੁਤ ਸਾਰੇ ਸਾਨੂੰ ਲੋਕੀ ਕੁਐਸਚਨ ਪੁੱਛਦੇ ਆ ਕਿ ਇਹ ਇੰਨੇ ਮਹਿੰਗੇ ਕਿਉਂ ਹਨ, ਕਿ ਇਹਦਾ ਉਹਦਾ ਫਿਰ ਇਸ ਤਰ੍ਹਾਂ ਕਿ ਜਿੱਦਾਂ ਅਸੀਂ ਕਹਿੰਦੇ ਕੋਈ ਬ੍ਰਾਂਡ ਹੈ, ਇਹ ਜੋ ਅਲੱਗ-ਅਲੱਗ ਪ੍ਰੋਫੈਸ਼ਨਸ ਹੁੰਦੇ ਹਨ ਉਹਨਾਂ ਦੇ ਲਾਉਂਦੇ ਹਨ ਔਰ ਫਿਰ ਜੇ ਤੁਸੀਂ ਰੋਬੋਟਿਕ ਦੇ ਨਾਲ ਕਰਵਾਉਣਾ ਹੈ ਤਾਂ ਰੋਬੋਟਿਕ ਦੇ ਚਾਰਜੇਸ ਅਲੱਗ ਹਨ।
ਜਿਹੜੇ ਉਹ ਕਰਦੇ ਅਲੱਗ ਹੁੰਦੇ ਨੇ।
ਸੋ ਇਹ ਜੋ ਲੈਂਸਸ ਹਨ, ਹਰ ਜੋ ਲੈਂਸਸ ਹੈ ਉਹਦੀ ਅਲੱਗ-ਅਲੱਗ ਪ੍ਰਾਈਸ ਜੋ ਹੈ ਉਹ ਹੈ।
As per patient need, I would suggest.
As per patient need and depend ਕਰਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਦਾ ਤੁਹਾਡਾ ਜੋ ਲਾਈਫ ਸਟਾਈਲ ਕਿਸ ਤਰ੍ਹਾਂ ਦਾ ਹੈ, ਉਹਦੇ ਤੇ ਵੀ ਬਹੁਤ ਜ਼ਿਆਦਾ ਡਿਪੈਂਡ ਕਰਦਾ ਹੈ।
ਬਹੁਤ ਜ਼ਿਆਦਾ ਡਿਪੈਂਡ ਕਰਦਾ।
ਕਿਉਂਕਿ ਕਈ ਲਾਈਫ ਸਟਾਈਲ ਇਸ ਤਰ੍ਹਾਂ ਦੇ ਹੈ ਕਿ ਉਹ ਕਹਿੰਦੇ ਕਿ ਅਸੀਂ ਤਾਂ ਜੋ ਕੰਪਿਊਟਰ ਤੇ ਅਸੀਂ ਬਿੱਲ ਬਣਾਉਣੇ ਹਨ ਔਰ ਫਿਰ ਅਸੀਂ ਉਹ ਬਿੱਲ ਨੂੰ ਪੜ੍ਹਨਾ ਵੀ ਹੈ, ਫਿਰ ਸਾਈਨ ਕਰਕੇ ਦੇਣੇ ਵੀ ਹਨ।
ਦੇਣਾ ਵੀ ਹੈ, ਸੋ ਉਹ
ਸੋ ਉਹਨਾਂ ਦੇ ਲਈ ਫਿਰ ਟਰਾਈਫੋਕਲ ਜੋ ਹਨ ਉਹ ਲੈਂਸਸ ਬੈਸਟ ਰਹਿੰਦੇ ਹਨ।
Best ਰਹਿੰਦਾ ਹੈ। ਸੋ ਇਸੇ ਦੇ ਨਾਲ ਸਰ ਇੱਕ ਹੋਰ ਕੁਐਸਚਨ ਸੀਗਾ ਮੇਰੇ, ਜਿੱਦਾਂ ਅਸੀਂ ਪੁੱਛਿਆ ਕਿ ਕਿਸੇ ਨੇ ਜੇ ਲੈਂਸ ਪਵਾਇਆ ਬਟ ਫਿਰ ਵੀ ਉਹਨਾਂ ਨੂੰ ਚਸ਼ਮਾ ਲਾਉਣ ਦੀ ਲੋੜ ਪੈ ਰਹੀ ਹੈ ਤੇ ਉਹ ਹੁਣ ਚਾਹੁੰਦੇ ਕਿ ਕਈਆਂ ਦਾ ਇਹ ਵੀ ਆਇਆ ਕਿ ਯਾਰ, ਮੈਂ ਵੀਡੀਓ ਦੇਖੀ, ਮੈਂ ਵੀ ਹੁਣ ਡਾਕਟਰ ਸਾਹਿਬ ਨੂੰ ਇੱਕ ਵਾਰ ਕੰਸਲਟ ਕਰਨਾ ਚਾਹੂੰਗਾ, ਬਟ ਮੇਰਾ ਤਾਂ ਲੈਂਸ ਪਿਆ ਹੋਇਆ ਆ, ਤੇ ਉਹਨਾਂ ਦੇ ਲਈ ਵੀ ਕੋਈ ਸੋਲੂਸ਼ਨ?
ਉਹਨਾਂ ਦੇ ਲਈ ਵੀ ਸੋਲੂਸ਼ਨ ਹੈ। ਅਸੀਂ ਲੈਂਸ ਚੇਂਜ ਨਹੀਂ ਕਰਦੇ। ਜੇ ਸਾਨੂੰ ਲੱਗਦਾ ਕਿ ਉਹਨਾਂ ਦਾ ਜੋ ਵੀ ਪੈਰਾਮੀਟਰਸ ਹਨ, ਜੋ ਅਸੀਂ ਐਡ ਔਨ ਲੈਂਸ ਅੱਜ ਕੱਲ੍ਹ ਇੰਪਲਾਂਟ ਕਰ ਰਹੇ ਹਾਂ। ਐਡ ਔਨ ਦਾ ਮਤਲਬ ਜਿਹੜਾ ਲੈਂਸ ਪਹਿਲਾਂ ਪਿਆ ਹੈ, ਉਸ ਦੇ ਉੱਪਰ ਹੀ ਇੱਕ ਹੋਰ ਲੈਂਸ ਇੰਪਲਾਂਟ ਕਰ ਦਿੰਦੇ ਹਾਂ।
ਅੱਛਾ, ਇਹ ਪੋਸਿਬਿਲਿਟੀ
ਇਹ ਪੋਸਿਬਿਲਿਟੀ ਹੈ। ਉਹਦੇ ਨਾਲ ਉਹਦੀ ਜੋ ਹੈ ਐਨਕ ਹੈ, ਉਸ ਤੋਂ ਉਹਨੂੰ ਛੁਟਕਾਰਾ ਮਿਲ ਸਕਦਾ ਹੈ।
ਸੋ ਇਹਦੇ ਕੰਪਲਿਕੇਸ਼ਨਸ?
ਇਹ ਕੰਪਲਿਕੇਸ਼ਨ ਕੁਝ ਨਹੀਂ ਹੈ, ਥੋੜੇ ਟੈਸਟ ਕਰਨੇ ਹੁੰਦੇ ਆ। ਅਸੀਂ ਇਹ ਦੇਖਣਾ ਹੁੰਦਾ ਹੈ ਕਿ ਜੋ ਸਪੇਸ ਹੈ ਉਸ ਲੈਂਸ ਦੇ ਲਈ, ਜੇ ਸਾਨੂੰ ਲੱਗਦੀ ਐਪਰੋਪ੍ਰੀਏਟ ਹੈ ਤਾਂ ਅਸੀਂ ਉਸ ਨੂੰ ਕਰਦੇ ਹਾਂ।
ਕਰ ਸਕਦੇ ਹਾਂ।
ਔਰ ਇਹ ਚੀਜ਼ਾਂ ਜੋ ਹਨ ਬੜੀਆਂ ਜ਼ਰੂਰੀ ਹਨ। ਹਰ ਕੋਈ ਚਾਹੁੰਦਾ ਅੱਜ ਕੱਲ੍ਹ ਕਿ ਮੈਂ ਸਪੈਕਸ ਨਾ ਲਗਾਵਾਂ ਔਰ ਇਹਦਾ ਬਹੁਤ ਕਰੇਜ਼ ਵੱਧ ਰਿਹਾ ਹੈ ਕਿ ਸਪੈਕਸ ਤੋਂ ਬਿਨਾਂ ਹੀ ਲਾਈਫ ਜੀ ਜਾਵੇ, ਕਿ ਇਹਨਾਂ ਨੂੰ ਸਵੇਰੇ ਫੋਨ ਦੇਖਣਾ, ਸਵੇਰੇ ਸਾਨੂੰ ਪਹਿਲਾਂ ਸਪੈਕਸ ਦੀ ਐਨਕ ਦੀ ਜ਼ਰੂਰਤ ਪਵੇ।
ਸਪੈਕਸ ਨਾ ਲਗਾਵਾਂ। ਚਸ਼ਮਾ ਚਾਹੀਦਾ ਹੈ, ਜ਼ਰੂਰਤ ਪੈਂਦੀ ਹੈ।
ਜੀ।
ਸੋ ਸਾਰਿਆਂ ਦੀ ਮੋਸਟ ਪ੍ਰੋਬਬਲੀ ਮੈਨੂੰ ਕੋਸ਼ਿਸ਼ ਲੱਗੀ ਸੀ ਕਿ ਮੈਂ ਸਾਰੀ ਕੁਐਰੀਜ਼ ਲੈ ਲਵਾਂ ਔਰ ਜਾਂਦੇ ਜਾਂਦੇ ਪੁੱਛਣਾ ਚਾਹੂੰਗੀ ਕਿ ਇਸ ਰੋਬੋਟਿਕ ਕੈਟਰੈਕਟ ਆਈ ਸਰਜਰੀ ਦੇ ਵਿੱਚ ਕਿਹੜੇ ਪ੍ਰੀਕਾਸ਼ਨਸ ਪਹਿਲੇ ਔਰ ਬਾਅਦ ਦੇ ਵਿੱਚ ਰੱਖਣ ਦੀ ਜ਼ਰੂਰਤ ਹੈ?
ਇਹ ਬਹੁਤ ਇੰਪੋਰਟੈਂਟ ਹੈ। ਸਾਡੇ ਤੋਂ ਲੋਕੀ ਜਿਹੜੇ ਬਾਰ-ਬਾਰ ਕੁਐਸਚਨ ਪੁੱਛਦੇ ਆ, ਉਹ ਤਾਂ ਇਹ ਪੁੱਛਦੇ ਆ ਕਿ ਇਹ ਲੈਂਸਸ ਦੀ ਗਾਰੰਟੀ ਕਿੰਨੀ ਹੈ? ਹਾਂ, ਕਿ ਜਿਹੜੇ ਤੁਸੀਂ ਆਖਿਆ ਸਾਡੇ ਲੈਂਸ, ਤਾਂ ਮੈਂ ਦੱਸਦਾ ਕਿ ਇਹ ਜਿਹੜੇ ਲੈਂਸਸ ਹਨ, ਕੈਟਰੈਕਟ ਸਰਜਰੀ, ਚਿੱਟੇ ਮੋਤੀ ਆਪਰੇਸ਼ਨ ਤੋਂ ਬਾਅਦ ਅਸੀਂ ਪਾਉਂਦੇ ਹਾਂ, ਉਹਦੀ ਸਾਰੀ ਲਾਈਫ ਦੀ ਗਾਰੰਟੀ ਹੁੰਦੀ ਹੈ। ਪੂਰੀ ਉਮਰ ਦੀ ਗਾਰੰਟੀ ਹੁੰਦੀ ਹੈ, ਲੈਂਸਸ ਨੂੰ ਕੁਝ ਨਹੀਂ ਹੁੰਦਾ।
ਕੁਝ ਨਹੀਂ ਹੁੰਦਾ।
ਫਿਰ ਸਾਡੇ ਕੋਲ ਕੁਐਸਚਨ ਆਉਂਦੇ ਆ ਕਿ ਲੈਂਸ ਅਸੀਂ ਇਸ ਕਰਕੇ ਨਹੀਂ ਪਾਉਣਾ ਕਿਉਂਕਿ ਅਸੀਂ ਅੱਖ 'ਚ ਛਿੱਟੇ ਮਾਰ ਲਏ, ਅਸੀਂ ਅੱਖ ਮਾਰ ਲਈ ਤਾਂ ਲੈਂਸ ਸਾਡੇ ਹਿਲ ਜੂਗੇ। ਤਾਂ ਮੈਂ ਇਹ ਵੀ ਤੁਹਾਡੀ ਗੱਲ ਕਲੀਅਰ ਕਰਦਾ ਕਿ ਲੈਂਸ ਅੱਖ ਦੇ ਵਿੱਚ ਫਿਕਸ ਹੋ ਜਾਂਦੇ ਹੈ, ਅੱਖ ਦਾ ਜੋ ਕੈਪਸੂਲਸ ਐਂਟੀਰੀਅਰ ਪੋਸਟੀਰੀਅਰ ਉਹਦੇ ਵਿੱਚ ਫਿਕਸ ਹੋ ਜਾਂਦੇ ਹਨ।
ਫਿਕਸ ਹੋ ਜਾਂਦੇ।
ਈਵਨ ਅਸੀਂ ਸਰਜਰੀ ਕਰਨ ਤੋਂ ਬਾਅਦ ਵੀ 2 ਮਹੀਨੇ ਬਾਅਦ ਜੇ ਕੱਢਣੇ ਚਾਹੀਏ ਤਾਂ ਲੈਂਸ ਨਹੀਂ ਹਿਲਦੇ। ਸੋ ਲੈਂਸ ਪਵਾ ਕੇ ਮਹੀਨੇ ਬਾਅਦ ਰੜਕੋ, ਮਲੋ, ਛਿੱਟੇ ਮਾਰੋ, ਤੁਸੀਂ ਧੂਏਂ 'ਚ ਜਾਓ, ਤੁਸੀਂ ਜੋ ਮਰਜ਼ੀ ਕਰੋ, ਜਿੰਨਾ ਮਰਜ਼ੀ weight ਚੱਕੋ, ਵੱਖ ਲਵੋ, ਸਾਈਡ ਲਓ, ਲੈਂਸ ਨੂੰ ਕੁਝ ਨਹੀਂ ਹੁੰਦਾ। ਲੈਂਸ ਦੀ ਸਾਰੀ ਉਮਰ ਦੀ ਗਾਰੰਟੀ ਹੁੰਦੀ ਹੈ, ਬਸ਼ਰਤੇ ਤੁਹਾਨੂੰ ਕਾਲਾ ਮੋਤੀਆ ਜਾਂ ਸ਼ੂਗਰ, ਬਲੱਡ ਪ੍ਰੈਸ਼ਰ ਜੋ ਹੈ, ਜਿਸ ਨਾਲ ਤੁਹਾਡੇ ਪਿੱਛੋਂ ਪਰਦੇ ਖਰਾਬ ਹੋ ਸਕਦੇ ਆ, ਉਹ ਇੱਕ ਅਲੱਗ ਚੀਜ਼ ਹੈ, ਬਟ ਜਿਹੜੇ ਲੈਂਸ ਹੁੰਦੇ ਆ, ਲੈਂਸ ਨੂੰ ਕੁਝ ਨਹੀਂ ਹੁੰਦਾ।
ਕੁਝ ਨਹੀਂ ਹੁੰਦਾ।
ਇਹ ਸਾਰੀ ਲਾਈਫ ਲਈ ਹੁੰਦੇ ਆ।
ਸੋ ਸਰ, ਜਿਹੜੇ ਪ੍ਰੀਕਾਸ਼ਨਸ ਦੱਸੇ ਕਿ ਛਿੱਟੇ ਨਹੀਂ ਪਾਣੇ ਜਾਂ ਅੱਖ ਦੀ ਸਫਾਈ ਦਾ ਧਿਆਨ ਰੱਖਣਾ, ਉਹ ਕਿੰਨੀ ਦੇਰ ਲਈ ਹੈ?
ਹਾਂ, ਇਹਦੇ ਵਿੱਚ ਮੈਂ ਦੱਸਦਾ ਕਿ ਜਦੋਂ ਤੁਹਾਡੀ ਸਰਜਰੀ ਨੂੰ 4 ਵੀਕਸ ਹੋ ਜਾਂਦੇ, ਮਤਲਬ 1 ਮਹੀਨਾ ਹੋ ਜਾਂਦਾ, ਉਸ ਤੋਂ ਬਾਅਦ ਤੁਸੀਂ ਭੁੱਲ ਜਾਣਾ ਕਿ ਤੁਹਾਡੇ ਲੈਂਸ ਪਏ ਆ।
ਠੀਕ ਹੈ।
ਤੁਸੀਂ ਅੱਖ ਨੂੰ ਛਿੱਟੇ ਮਾਰ ਸਕਦੇ ਹੋ, ਅੱਖ ਰਬ ਕਰ ਸਕਦੇ ਹੋ, ਤੁਸੀਂ ਧੂਏਂ ਜਾ ਸਕਦੇ ਹੋ, ਤੁਸੀਂ ਜਿਮ ਜਾ ਸਕਦੇ ਹੋ, ਤੁਸੀਂ ਜੋ ਵੀ ਦੁਨੀਆ ਦਾ ਕੰਮ ਹੈ, ਕੁਕਿੰਗ ਕਰ ਸਕਦੇ ਹੋ, ਸਭ ਕੁਝ ਕਰ ਸਕਦੇ ਹੋ।
ਕਰਨਾ
ਬਸ ਪਹਿਲੇ 2-4 ਦਿਨ ਪਰਹੇਜ਼ ਥੋੜੇ ਜ਼ਿਆਦਾ ਹੁੰਦੇ ਹਨ ਕਿ ਬਿਲਕੁਲ ਹੀ ਸਫਾਈ ਦਾ ਧਿਆਨ ਰੱਖਣਾ ਹੁੰਦਾ ਹੈ। ਉਸ ਤੋਂ ਬਾਅਦ ਤੁਸੀਂ ਆਪਣੀ ਜੋ ਡੇਲੀ ਐਕਟੀਵਿਟੀ ਹੈ ਉਸ ਨੂੰ ਰਿਜ਼ਿਊਮ ਕਰ ਸਕਦੇ ਹੋ ਔਰ ਸਫਾਈ ਦਾ ਮੇਨ ਧਿਆਨ ਰੱਖਣਾ ਬਾਰ-ਬਾਰ ਇਸ ਚੀਜ਼ ਦਾ ਕਿ ਜਿਹੜੀ ਸਫਾਈ ਹੈ, ਇਸ ਤਰ੍ਹਾਂ ਨਾ ਹੋਵੇ ਕਿ ਤੁਸੀਂ ਕਾਰ ਜਾਂ ਕਿਸੇ ਟ੍ਰੇਨ 'ਚ ਟਰੈਵਲ ਕਰ ਰਹੇ ਹੋ, ਕੋਈ ਗੰਦਾ ਹੱਥ ਅੱਖ ਨੂੰ ਲੱਗ ਜਾਏ।
Resume ਕਰ ਸਕਦੇ ਬਸ ਧਿਆਨ।
So these are the main precautions. So ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ। ਬਾਕੀ ਫਾਲਤੂ ਦੇ ਪ੍ਰੀਕਾਸ਼ਨਸ ਕਿ ਤੁਸੀਂ ਹਨੇਰੇ 'ਚ ਹੀ ਬੈਠੇ ਰਹਿਣਾ ਹੈ, ਤੁਸੀਂ ਉਹ ਇਸ ਤਰ੍ਹਾਂ ਦੀ ਕੋਈ ਜ਼ਰੂਰਤ ਨਹੀਂ।
ਉਹ ਸਭ ਕੋਈ ਚੀਜ਼ ਐਬਸੋਲੂਟਲੀ, ਮੇਰੇ ਨਾਲ ਵੀ ਅਜਿਹਾ ਹੀ ਹੋਇਆ ਸੀ ਜਦੋਂ ਮੈਂ ਇੱਥੋਂ ਆਪਰੇਟ ਕਰਿਆ ਆਪਣੇ ਫਾਦਰ ਸਾਹਿਬ ਦਾ, ਤੇ ਮੇਰੇ ਮਮ ਕਹਿ ਰਹੇ ਸੀ ਕਿ ਕੁਛ ਨਹੀਂ, ਚਸ਼ਮਾ ਲਗਾ ਕੇ ਰੱਖੋ, ਬਟ ਡਾਕਟਰ ਸਾਹਿਬ ਨੇ ਮੈਨੂੰ ਅਸ਼ੋਰਿਟੀ ਦਿੱਤੀ ਸੀ ਕਿ ਕੋਈ ਇਦਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਸੋ I hope ਤੁਹਾਡੇ ਸਾਰਿਆਂ ਦੀ ਕੁਐਰੀਜ਼ ਅਸੀਂ ਆਨਸਰ ਕੀਤੀਆਂ ਹੋਣਗੀਆਂ ਤੇ thank you so much, sir, ਹਰ ਵਾਰ ਅੱਖਾਂ ਦੇ ਰਿਲੇਟਡ ਜਿੰਨੇ ਵੀ ਦੁਵਿਧਾਵਾਂ ਜਾਂ ਕੁਐਸਚਨਸ ਹੁੰਦੇ ਨੇ ਨਾ, ਉਹ ਤੁਸੀਂ ਡੈਫੀਨਿਟਲੀ ਸਾਡੇ ਸੋਲਵ ਕਰ ਦਿੰਦੇ ਹੋ। So thank you for being with us ਔਰ ਅਗਲੀ ਵਾਰ ਅਸੀਂ ਫੇਰ ਜੁੜਾਂਗੇ ਤੁਹਾਡੇ ਨਾਲ। ਸਿਲਕ ਦੀ ਤਾਂ ਅਸੀਂ ਗੱਲ ਕੀਤੀ ਹੈ ਤੇ ਜਾਂਦੇ ਜਾਂਦੇ ਇੱਕ ਖਾਸ ਕੁਐਰੀ ਇੱਕ ਹੋਰ ਆ ਰਹੀ ਸੀਗੀ ਸਿਲਕ ਦੇ ਬਾਰੇ, ਤੇ ਉਹ ਵੀ ਮੈਂ ਜਾਂਦੇ ਜਾਂਦੇ ਜ਼ਰੂਰ ਲੈਣਾ ਚਾਹੂੰਗੀ ਕਿ ਅਸੀਂ ਸਿਲਕ ਦੀ ਜਿਹੜੀ ਵੀਡੀਓ ਕੀਤੀ ਸੀ, ਉਸ ਤੋਂ ਬਾਅਦ ਕਾਫੀ ਕੁਐਰੀਜ਼ ਆਈਆਂ ਕਿ ਸਿਲਕ ਕਿਸ ਏਜ ਗਰੁੱਪ ਲਈ ਬੈਨੀਫੀਸ਼ੀਅਲ ਹੋ ਸਕਦੀ ਹੈ?
ਉਹਦੇ ਵਿੱਚ ਜਦੋਂ ਆਪਾਂ ਐਡ ਸਿਲਕ ਦੀ ਜੋ ਵੀਡੀਓ ਸੀ, ਉਹਦੇ ਵਿੱਚ ਬਹੁਤ ਸਾਰੇ ਸਾਨੂੰ ਇਸ ਕਰਕੇ ਫੋਨ ਆਏ ਕਿ ਸਾਡੀ ਉਮਰ 60 ਸਾਲ ਦੀ ਹੈ, 70 ਸਾਲ ਦੀ ਹੈ, ਕੀ ਸਾਡੇ ਸਿਲਕ ਹੋ ਸਕਦਾ ਹੈ? ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਸਿਲਕ ਹੈ, ਉਹ ਜ਼ਿਆਦਾ 18 ਤੋਂ 40 ਦੇ ਵਿੱਚ ਵਿੱਚ ਹੀ, ਜਿਨ੍ਹਾਂ ਦੇ ਐਨਕ ਦੂਰ ਦੀ ਲੱਗੀ ਹੋਈ ਹੈ, ਉਹ ਦੂਰ ਦੀ ਚਸ਼ਮੇ ਦੇ ਲਈ ਹੈ। ਜਿਸ ਤਰ੍ਹਾਂ ਕੋਈ ਬੱਚੇ ਹਨ, ਅੱਜ ਕੱਲ੍ਹ 18 ਸਾਲ ਤੋਂ ਉਮਰ ਜ਼ਿਆਦਾ ਹੈ, 40 ਤੋਂ ਪਹਿਲਾਂ ਹੈ, ਉਹਨਾਂ ਦੇ ਲਈ ਸਿਲਕ ਪਰਫੈਕਟ ਹੈ।
ਹੂੰ ਹੂੰ
ਉਸ ਤੋਂ ਅੱਗੇ ਫਿਰ ਅਸੀਂ ਹੋਰ ਸਰਜਰੀਜ਼ ਬਾਰੇ ਸੋਚ ਸਕਦੇ ਹਾਂ।
ਸੋਚ ਸਕਦੇ ਹਾਂ।
ਸੋ ਸਿਲਕ ਦਾ ਜੋ ਇਸ ਤਰ੍ਹਾਂ ਹੀ ਹੈ ਔਰ ਉਸ ਤੋਂ ਬਾਅਦ ਫਿਰ ਕੁਝ ਹੋਰ ਅਸੀਂ ਜੋ procedures ਹਨ, ਟ੍ਰੀਟਮੈਂਟ ਹੈ, ਉਹਨਾਂ ਬਾਰੇ ਸੋਚ ਸਕਦੇ ਹਾਂ।
Procedure ਜਾਂ treatment ਕੀਤੀ ਜਾ
ਔਰ ਮੈਂ ਤੁਹਾਡਾ ਧੰਨਵਾਦ ਕਰਦਾ ਪੀਟੀਸੀ ਦਾ ਕਿ ਤੁਸੀਂ ਆਪਣੇ ਮਾਧਿਅਮ ਰਾਹੀਂ ਪੇਸ਼ੈਂਟਸ ਨੂੰ ਕਾਫੀ ਫਾਇਦਾ ਹੁੰਦਾ ਹੈ ਸਾਡੀਆਂ ਗੱਲਾਂ ਦਾ ਔਰ ਪੇਸ਼ੈਂਟ ਜੋ ਹਨ ਸਾਡਾ thanks ਕਰਕੇ ਫੋਨ ਤੇ thanks ਵੀ ਕਰਦੇ ਆ ਕਿ ਤੁਸੀਂ ਸਾਨੂੰ ਇਹਨਾਂ ਗੱਲਾਂ ਦਾ ਦੱਸੀਆਂ ਔਰ ਸਾਨੂੰ ਇਨਫੋਰਮੇਸ਼ਨ ਦਿੱਤੀ।
Thank you, sir.
ਧੰਨਵਾਦ।
Thank you so much, sir, for being with us and sharing the valuable information.
Thank you.
Thank you.
Thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।